ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਆਪ ਜੀ ਦੇ ਆਪਣੇ ਚੈਨਲ ਸਾਂਝ ਵਿਚਾਰ ਦੇ ਵਿੱਚ ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਆਪ ਜੀ ਜਾਣਦੇ ਹੋ, ਇਸ ਚੈਨਲ ਤੇ ਆਪ ਜੀ ਨੂੰ ਬਹੁਤ ਜਾਣਕਾਰੀ ਭਰਪੂਰ ਵੀਡੀਓ ਮਿਲਦੀ ਰਹਿੰਦੀਆਂ ਨੇ ਗੁਰਬਾਣੀ ਬਾਰੇ, ਮਰਿਆਦਾ ਬਾਰੇ। ਅੱਜ ਫਿਰ ਆਪ ਜੀ ਦੇ ਲਈ ਬਹੁਤ ਜਾਣਕਾਰੀ ਭਰਪੂਰ ਵੀਡੀਓ ਲੈ ਕੇ ਆਏ ਹਾਂ ਚੁਪਹਿਰਾ ਸਾਹਿਬ ਜੀ ਦੇ ਰਿਲੇਟਡ। ਇਸ ਤੋਂ ਪਹਿਲਾਂ ਵੀ ਇਸ ਚੈਨਲ ਤੇ ਬਹੁਤ ਜਾਣਕਾਰੀ ਭਰਪੂਰ ਵੀਡੀਓ ਆਪ ਜੀ ਨੂੰ ਮਿਲਦੀਆਂ ਹੀ ਰਹਿੰਦੀਆਂ ਨੇ, ਜੋ ਆਪ ਜੀ ਦੀ ਜਾਣਕਾਰੀ ਵਿੱਚ ਵਾਧਾ ਕਰਦੀਆਂ ਨੇ। ਗੁਰਪਿਆਰਿਓ, ਅੱਜ ਗੱਲ ਕਰਦੇ ਹਾਂ ਚੁਪਹਿਰਾ ਸਾਹਿਬ ਜੀ ਦੀ। ਆਪ ਜੀ ਨੂੰ ਪਤਾ ਹੋਵੇਗਾ ਕਿ ਚੁਪਹਿਰਾ ਸਾਹਿਬ ਗੁਰਦੁਆਰਾ BABA DEEP SINGH JI, ਗੁਰਦੁਆਰਾ ਸ਼ਹੀਦਾਂ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹਰ ਐਤਵਾਰ ਨੂੰ ਕੀਤਾ ਜਾਂਦਾ ਹੈ। ਤੇ ਪਿਛਲੀ ਵੀਡੀਓ ਵਿੱਚ ਅਸੀਂ ਸਮਝਿਆ ਸੀ ਕਿ ਚੁਪਹਿਰਾ ਸਾਹਿਬ ਕੀ ਹੈ, ਚੁਪਹਿਰਾ ਸਾਹਿਬ ਜੀ ਦਾ ਇਤਿਹਾਸ ਕੀ ਹੈ, ਕਿਵੇਂ ਚੁਪਹਿਰਾ ਸਾਹਿਬ ਸ਼ੁਰੂ ਹੋਇਆ ਹੈ। ਤੇ ਅੱਜ ਦੀ ਵੀਡੀਓ ਵਿੱਚ ਅਸੀਂ ਸਮਝਾਂਗੇ ਕਿ ਚੁਪਹਿਰਾ ਸਾਹਿਬ ਜੀ ਦੇ ਕੀ ਲਾਭ ਨੇ। ਗੁਰਪਿਆਰਿਓ, ਗੁਰਬਾਣੀ ਜਦੋਂ ਵੀ ਅਸੀਂ ਪੜ੍ਹੀਏ, ਭਾਵੇਂ ਅਸੀਂ ਐਤਵਾਰ ਨੂੰ 12 ਤੋਂ 4 ਪੜ੍ਹੀਏ, ਭਾਵੇਂ ਰਾਤੀਂ ਪੜ੍ਹੀਏ, ਭਾਵੇਂ ਨਿਤਨੇਮ ਦੇ ਨਾਲ ਪੜ੍ਹੀਏ, ਅੰਮ੍ਰਿਤ ਵੇਲੇ ਪੜ੍ਹੀਏ, ਦੁਪਹਿਰ ਪੜ੍ਹੀਏ, ਜਦੋਂ ਵੀ ਅਸੀਂ ਗੁਰਬਾਣੀ ਦੇ ਨਾਲ ਜੁੜਦੇ ਹਾਂ ਪਿਆਰ ਦੇ ਨਾਲ, ਸਤਿਕਾਰ ਦੇ ਨਾਲ, ਤੇ ਸਾਨੂੰ ਗੁਰਬਾਣੀ ਲਾਭ ਹੀ ਪਹੁੰਚਾਉਂਦੀ ਹੈ, ਸਾਨੂੰ ਠੰਡਕ ਹੀ ਪਹੁੰਚਾਉਂਦੀ ਹੈ। ਗੁਰਬਾਣੀ ਸਾਡੇ ਵਿਗੜੇ ਕਾਜ ਸੰਵਾਰਦੀ ਹੈ ਜਦੋਂ ਅਸੀਂ ਗੁਰਬਾਣੀ ਦੇ ਨਾਲ ਜੁੜਦੇ ਹਾਂ, ਪਿਆਰ ਕਰਕੇ, ਵਿਸ਼ਵਾਸ ਕਰਕੇ। ਜਦੋਂ ਵੀ ਅਸੀਂ ਗੁਰਬਾਣੀ ਦੇ ਨਾਲ ਜੁੜਦੇ ਹਾਂ, ਭਾਵੇਂ ਟਾਈਮ ਕੋਈ ਵੀ ਹੋਵੇ, ਅਸੀਂ ਅੰਮ੍ਰਿਤ ਵੇਲੇ ਵੀ ਗੁਰਬਾਣੀ ਪੜ੍ਹਦੇ ਹਾਂ, ਰਾਤੀਂ ਵੀ ਪੜ੍ਹਦੇ ਹਾਂ, ਜਦੋਂ ਮਰਜ਼ੀ ਪੜ੍ਹਦੇ ਹਾਂ, ਸਾਨੂੰ ਗੁਰਬਾਣੀ ਦਾ ਲਾਭ ਹੀ ਹੈ। ਇਸੇ ਤਰ੍ਹਾਂ ਜੋ ਚੁਪਹਿਰਾ ਸਾਹਿਬ ਵਿੱਚ ਗੁਰਬਾਣੀ ਪੜ੍ਹੀ ਜਾਂਦੀ ਹੈ, ਇਸ ਦਾ ਨਾਮ ਰੱਖਿਆ ਹੈ ਚੁਪਹਿਰਾ ਸਾਹਿਬ। ਨਾਮ ਭਾਵੇਂ ਗੁਰਪਿਆਰਿਓ ਕੋਈ ਵੀ ਹੋਵੇ, ਕਾਮ ਜਿਹੜਾ ਕੰਮ ਹੈ ਉਹ ਅਹਿਮੀਅਤ ਰੱਖਦਾ ਹੈ। ਤੇ ਨਾਮ, ਕਈ ਵੀਰ ਇਸ ਨਾਮ ਤੋਂ ਵੀ ਇਤਰਾਜ਼ ਕਰਦੇ ਨੇ ਕਿ ਚੁਪਹਿਰਾ ਸਾਹਿਬ ਇਹ ਨਾਮ ਗਲਤ ਹੈ। ਗਲਤ ਹੈ, ਸਹੀ ਹੈ, ਕੁਛ ਵੀ ਹੈ, ਪਰ ਪੜ੍ਹੀ ਤਾਂ ਗੁਰਬਾਣੀ ਹੀ ਜਾ ਰਹੀ ਹੈ ਗੁਰਪਿਆਰਿਓ। ਤੇ ਮੈਂ ਵੇਖਦਾ ਹਾਂ ਫੋਨ ਦੇ ਵਿੱਚ ਬਹੁਤ ਹੀ ਸੰਗਤਾਂ ਦੇ ਕਮੈਂਟ ਵੇਖਦਾ ਹਾਂ, ਸੰਗਤਾਂ ਦੇ ਆਪਣੇ ਅਨੁਭਵ ਦੇਖਦਾ ਹਾਂ। ਸੰਗਤਾਂ ਕਹਿੰਦੀਆਂ ਨੇ ਕਿ ਜਦੋਂ ਤੋਂ ਅਸੀਂ ਗੁਰਬਾਣੀ ਦੇ ਨਾਲ ਜੁੜੇ ਹਾਂ, ਭਾਵ ਚੁਪਹਿਰਾ ਸਾਹਿਬ ਜੀ ਦੇ ਨਾਲ ਜੁੜੇ ਹਾਂ, ਸਾਡੇ ਪਤਾ ਨਹੀਂ ਕਿੰਨੇ ਹੀ ਕਾਰਜ ਸੰਵਰ ਗਏ ਨੇ, ਸਾਡੀ ਬਿਮਾਰੀਆਂ ਖਤਮ ਹੋ ਗਈਆਂ ਨੇ, ਸਾਡੇ ਜਿਹੜੇ ਕਾਰਜ ਰੁਕੇ ਹੋਏ ਸੀ ਬਹੁਤੇ ਸਮਾਂ ਤੋਂ, ਬਹੁਤੇ ਸਾਲਾਂ ਤੋਂ, ਉਹ ਕਾਰਜ ਸੰਪੂਰਨ ਹੋ ਗਏ ਨੇ।
ਤੇ ਗੁਰਬਾਣੀ ਦਾ, ਚੁਪਹਿਰਾ ਸਾਹਿਬ ਜੀ ਦਾ ਪੜ੍ਹਨ ਦਾ, ਚੁਪਹਿਰਾ ਸਾਹਿਬ ਵਿੱਚ ਪਾਠ ਕਰਨ ਦਾ ਸਾਨੂੰ ਲਾਭ ਵੀ ਬਹੁਤ ਹੈ। ਇਸ ਦੇ ਨਾਲ ਸਾਡੀ ਸ਼ੁਭ ਮਨੋਕਾਮਨਾਵਾਂ ਵੀ ਪੂਰੀਆਂ ਹੋ ਜਾਂਦੀਆਂ ਨੇ, ਹੋ ਰਹੀਆਂ ਨੇ। ਤੰਦਰੁਸਤੀਆਂ ਵੀ ਸੰਗਤਾਂ ਪ੍ਰਾਪਤ ਕਰ ਰਹੀਆਂ ਨੇ, ਵਿਗੜੇ ਕੰਮ ਵੀ ਸੰਗਤਾਂ ਦੇ ਪੂਰੇ ਹੋ ਰਹੇ ਨੇ। ਤੇ ਸਭ ਤੋਂ ਵੱਡੀ ਗੱਲ ਹੈ, ਚੁਪਹਿਰਾ ਸਾਹਿਬ ਜੀ ਦੇ ਨਾਲ ਗੁਰਬਾਣੀ ਸੰਗਤਾਂ ਆਪਣੇ ਆਪ ਪੜ੍ਹ ਰਹੀਆਂ ਨੇ, ਘਰਾਂ ਵਿੱਚ ਪੜ੍ਹ ਰਹੀਆਂ ਨੇ। ਜਿਹੜੇ ਗੁਰਦੁਆਰਾ ਸ਼ਹੀਦਾਂ ਸਾਹਿਬ ਨਹੀਂ ਜਾ ਸਕਦੇ, ਆਪਣੇ ਘਰੇ ਬਹਿ ਕੇ ਐਤਵਾਰ ਨੂੰ ਜਾਂ ਕਿਸੇ ਹੋਰ ਵੀ ਦਿਨ ਵੀ ਕਰ ਸਕਦੇ ਹਾਂ, ਪਰ ਐਤਵਾਰ ਨੂੰ ਜਦੋਂ ਛੁੱਟੀ ਦਾ ਦਿਨ ਹੁੰਦਾ ਹੈ, ਬੱਚਿਆਂ ਦੇ ਨਾਲ ਗੁਰਬਾਣੀ ਪੜ੍ਹਦੇ ਹਾਂ, ਪਰਿਵਾਰ ਵਿੱਚ ਇੱਕ ਮਾਹੌਲ ਬਣਦਾ ਹੈ ਗੁਰਬਾਣੀ ਦਾ, ਗੁਰਸਿੱਖੀ ਦਾ, ਤੇ ਬਹੁਤ ਲਾਭ ਹੀ ਨੇ ਚੁਪਹਿਰਾ ਸਾਹਿਬ ਜੀ ਦੇ। ਕੋਈ ਵੀ ਸਾਨੂੰ ਘਾਟਾ ਨਹੀਂ ਹੈ, ਕੋਈ ਵੀ ਨੁਕਸਾਨ ਨਹੀਂ ਹੈ। ਜੇ ਆਪ ਜੀ ਦਾ ਵੀ ਮਨ ਬਣ ਰਿਹਾ ਹੈ, ਗੁਰੂ ਸਾਹਿਬ ਜੀ ਦੀ ਆਪ ਜੀ ਦੇ ਉੱਤੇ ਕਿਰਪਾ ਹੈ, ਮਿਹਰ ਹੈ, ਤੇ ਆਪ ਜੀ ਨੇ ਕਮੈਂਟ ਕਰਕੇ ਵੀ ਦੱਸਣਾ ਕਿ ਆਪ ਜੀ ਦਾ ਮਨ ਚੁਪਹਿਰਾ ਸਾਹਿਬ ਕਰਨ ਨੂੰ ਬਣਿਆ ਹੈ ਜਾਂ ਆਪ ਜੀ ਚੁਪਹਿਰਾ ਸਾਹਿਬ ਕੱਟ ਰਹੇ ਹੋ, ਚੁਪਹਿਰਾ ਸਾਹਿਬ ਕਰ ਰਹੇ ਹੋ, ਜਾਂ ਆਪ ਜੀ ਦੇ ਚੁਪਹਿਰਾ ਸਾਹਿਬ ਕਰਨ ਦੇ ਨਾਲ ਕਿਹੜੇ ਕਿਹੜੇ ਕੰਮ, ਕਿਹੜੇ ਕਿਹੜੇ ਕਾਜ ਰਾਸ ਹੋਏ ਨੇ, ਆਪ ਜੀ ਇਹ ਵੀ ਆਪ ਜੀ ਨੇ ਕਮੈਂਟ ਵਿੱਚ ਦੱਸਣਾ ਹੈ। ਸੋ ਗੁਰ ਪਿਆਰਿਓ, ਅੱਗੋਂ ਵਾਸਤੇ ਹੋਰ ਆਪ ਜੀ ਦੇ ਲਈ ਬਹੁਤ ਸੋਹਣੀ ਜਾਣਕਾਰੀ ਭਰਪੂਰ ਵੀਡੀਓ ਚੁਪਹਿਰਾ ਸਾਹਿਬ ਜੀ ਦੇ ਰਿਲੇਟਿਡ, ਗੁਰਬਾਣੀ ਦੇ ਰਿਲੇਟਿਡ, ਗੁਰਬਾਣੀ ਦੀ ਕੋਈ ਵੀ ਮਰਿਆਦਾ ਹੈ, ਗੁਰ ਇਤਿਹਾਸ ਦੀ ਮਰਿਆਦਾ, ਗੁਰਮਤ ਦੀ ਮਰਿਆਦਾ ਜੋ ਵੀ ਹੈ, ਉਹ ਵੀ ਅੱਗੇ ਵੀ ਅਤੇ ਪਿੱਛੇ ਵੀ ਬਹੁਤ ਵੀਡੀਓ ਪਈ ਹੋਈਆਂ ਨੇ ਚੈਨਲ ਤੇ, ਤੇ ਅੱਗੇ ਵੀ ਇਸ ਚੈਨਲ ਤੇ ਆਪ ਜੀ ਨੂੰ ਐਸੀ ਵੀਡੀਓ ਮਿਲਦੀ ਰਹਿਣਗੀਆਂ। ਤੇ ਬੇਨਤੀ ਹੈ ਕਿ ਆਪ ਜੀ ਜੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਵੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰਨੀ, ਬੈਲ ਆਈਕਨ ਜ਼ਰੂਰ ਦਬਾਉਣ ਦੀ ਕਿਰਪਾਲਤਾ ਕਰਨੀ ਕਿ ਉਸ ਦੇ ਨਾਲ ਆਪ ਜੀ ਨੂੰ ਆਉਣ ਵਾਲੀ ਹਰ ਵੀਡੀਓ ਦੀ ਸੂਚਨਾ ਸਭ ਤੋਂ ਪਹਿਲੇ ਮਿਲਦੀ ਰਹੇਗੀ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨ ਦੀ ਕਿਰਪਾਲਤਾ ਕਰਨੀ ਜੀ। ਗੁਰੂ ਸਾਹਿਬ ਆਪ ਜੀ ਨੂੰ ਚੜ੍ਹਦੀ ਕਲਾ ਬਖਸ਼ਣ, ਗਲਤੀਆਂ ਭੁੱਲ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।